ਹੋ ਰਿਹਾ ਬੋਲ ਸੀ।
ਫੋਨ ਉੱਤੇ ਹੈ ਸੀ ਤਾੜਦੀ ਬਰਾੜ ਨੂੰ, ਕਿੱਥੇ ਕਿਵੇਂ ਵਾਅਦੇ ਜਿਹੜੀ ਕੀਤੀ ਖੋਜ ਜੇ। ਰੇਡੀਓ ਦੇ ਰਾਹੀਂ ਬੀਬੀ ਸੁਣੇ ਖਬਰਾਂ, ਭਿੰਡਰਾਂ ਵਾਲੇ ਨੇ ਢਾਲੀ ਸਾਰੀ ਫੌਜ ਜੇ।
ਰੱਖਦੀ ਰਿਸੀਵਰ ਨਾ ਬੀਬੀ ਮੇਜ਼ ਤੇ, ਡਾਕਟਰ ਫੈਮਿਲੀ ਬਿਠਾਇਆ ਕੋਲ ਸੀ। ਮਿੰਟ ਬਾਅਦ ਸ਼ੂਗਰ ਬਲੱਡ ਵੇਖਦਾ, ਲਿਮਕਾ ਪਿਲਾਓ ਮੂੰਹ ਰਿਹਾ ਬੋਲ ਸੀ।
ਫੋਨ ਉੱਤੇ ਹੈ ਸੀ ਤਾੜਦੀ ਬਰਾੜ ਨੂੰ, ਕਿੱਥੇ ਕਿਵੇਂ ਵਾਅਦੇ ਜਿਹੜੀ ਕੀਤੀ ਖੋਜ ਜੇ। ਰੇਡੀਓ ਦੇ ਰਾਹੀਂ ਬੀਬੀ ਸੁਣੇ ਖਬਰਾਂ, ਭਿੰਡਰਾਂ ਵਾਲੇ ਨੇ ਢਾਲੀ ਸਾਰੀ ਫੌਜ ਜੇ।
ਰਸ਼ੀਆ, ਸਪੇਨ, ਜਰਮਨੀ ਤੇ ਲੰਡਨ ਆਖਦੇ ਸੀ ਬੀਬੀ ਪੁੱਠਾ ਪੰਗਾ ਲੈ ਲਿਆ। ਭਾਰੀ ਨੁਕਸਾਨ, ਤਿੰਨ ਦਿਨ ਬੀਤ ਗਏ, ਵੇਖੋ ਕਿਵੇਂ ਗਿਆ ਸੰਸਾਰ ਢਹਿ ਲਿਆ।
ਵੈਦਿਆਂ ਨੂੰ ਆਖੇ ਨੱਕ ਡੋਬ ਮਾਰ ਜੋ, ਕਿਹੜੀ ਗੱਲੋਂ ਹੋਈ ਵੇ ਨਕਾਰੀ ਫੌਜ ਜੇ। ਰੇਡੀਓ ਦੇ ਰਾਹੀਂ ਬੀਬੀ ਸੁਣੇ ਖਬਰਾਂ, ਭਿੰਡਰਾਂ ਵਾਲੇ ਨੇ ਢਾਲੀ ਸਾਰੀ ਫੌਜ ਜੇ।
ਫੋਨ ਉੱਤੇ ਰੋਂਦਿਆਂ ਦੀ ਆਵਾਜ਼ ਆਉਂਦੀ ਸੀ, ਗੱਲ ਦੀ ਸਮਝ ਹੈ ਸੀ ਘੱਟ ਲੱਗਦੀ। ਮਨ ਮੰਨੀ ਫੌਜ ਤੋਪਾਂ ਮਨ ਭਾਉਂਦੀਆਂ, ਆਖੇ ਕਿੱਥੇ ਸੌਂ ਗਈ ਵੇ ਅਣਖ ਵਗਦੀ।
ਕਿੱਥੇ ਸਿਖਲਾਈ ਗਈ ਦੇਹਰਾਦੂਨ ਦੀ, ਲੱਖਾਂ ਕੀਤੇ ਖਰਚ ਤੁਮਾਰੀ ਫੌਜ ਜੇ। ਰੇਡੀਓ ਦੇ ਰਾਹੀਂ ਬੀਬੀ ਸੁਣੇ ਖਬਰਾਂ, ਭਿੰਡਰਾਂ ਵਾਲੇ ਨੇ ਢਾਲੀ ਸਾਰੀ ਫੌਜ ਜੇ।
ਬਖਤਰ ਬੰਦ ਗੱਡੀਆਂ ਨੇ ਜਿਹੜੀਆਂ, ਬਖਤਰ ਬੰਦ ਗੱਡੀਆਂ ਨੇ ਜਿਹੜੀਆਂ, ਦੱਸੋ ਮੈਨੂੰ ਕਿਹੜੇ ਸ਼ੋਰੂਮ ਲਾਉਣੀਆਂ। 1.5 ਘੰਟੇ ਵਿੱਚ ਤੁਸੀਂ ਹੈ ਸੀ ਆਖਦੇ, ਫੜ ਕੇ ਸਿੰਘਾਂ ਨੂੰ ਖੁਸ਼ੀਆਂ ਮਨਾਉਣੀਆਂ।
ਕਿਹੜਾ ਨੱਕ ਲੈ ਕੇ ਦੁਨੀਆ ਤੇ ਵਸਣਾ, ਰੈਜੀਮੈਂਟ ਹਾਰ ਗਈ ਬਿਹਾਰੀ ਫੌਜ ਜੇ। ਰੇਡੀਓ ਦੇ ਰਾਹੀਂ ਬੀਬੀ ਸੁਣੇ ਖਬਰਾਂ, ਭਿੰਡਰਾਂ ਵਾਲੇ ਨੇ ਢਾਲੀ ਸਾਰੀ ਫੌਜ ਜੇ।
ਜਨਰਲ ਸੁਬੇਗ ਸਿੰਘ ਮਾਰ ਜੰਗ ਦਾ, ਬਾਰ ਬਾਰ ਰਹੀ ਮੈਂ ਤੁਹਾਨੂੰ ਤਾੜਦੀ। ਸੁਣਿਆ ਮੈਂ ਰੀਂਗ ਕੇ ਜੋ ਗਈ ਫੌਜ ਵੇ, ਗੋਲੀਆਂ ਦੇ ਨਾਲ ਉਹਨੇ ਸਾਰੀ ਰਾੜਤੀ।
ਭੁੰਨ ਤੇ ਕਮਾਂਡੋ ਆਉਂਦੀਆਂ ਨੇ ਖਬਰਾਂ, ਜਿੰਨੀ ਵੀ ਉਤਾਰੀ ਵਾਰੀ ਵਾਰੀ ਫੌਜ ਜੇ। ਰੇਡੀਓ ਦੇ ਰਾਹੀਂ ਬੀਬੀ ਸੁਣੇ ਖਬਰਾਂ, ਭਿੰਡਰਾਂ ਵਾਲੇ ਨੇ ਢਾਲੀ ਸਾਰੀ ਫੌਜ ਜੇ।
ਭਿੰਡਰਾਂ ਵਾਲਾ ਨਾ ਜੇ ਗਿਆ ਫੜਿਆ, ਗਿਆ ਫੜਿਆ।